ਕਿ ਸੈਂਟਰ ਆਹ ਜਿਹੜੀ ਗੱਲ ਕਰਨੀ ਹੈ, ਇਹ ਹੁਕਮ ਨੂੰ ਮਾਫ ਨੂੰ ਫੋਨ ਤੁਸੀਂ ਤਕੜਾ ਕਰਨ ਲੱਗੇ ਹੋ, ਧੰਨਵਾਦ ਤੁਹਾਡਾ। ਅੱਜ ਮਿਲ ਗਿਆ ਸੀ ਗਵਰਨਰ ਸਾਹਿਬ ਨੂੰ। ਗਵਰਨਰ ਸਾਹਿਬ ਨੂੰ ਮੈਂ ਬਣਾਉਣ ਦਾ ਕੀ ਵੀਰੋ, ਉਹ ਕਿਤੇ ਉਹਦੇ ਕਈ ਆ ਰਹੀ ਹੈ ਕਿ ਪ੍ਰਸ਼ਾਸਨ ਨੂੰ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਸਟੇਜ ਵੱਲੋਂ ਬੇਨਤੀ ਵੀ ਕਰਨੀ ਚਾਹੁੰਦਾ ਔਰ ਚੇਤਾਵਨੀ ਵੀ ਦੇਣੀ ਚਾਹੁੰਦਾ।
ਸਟੇਜ ਤੇ ਬਿਰਾਜਮਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੇ ਨਾਲ ਸਮਾਂ ਜਿਹੜਾ ਉਧਰ ਸਿਖਾਇਆ ਜਾਵੇ, ਪਰ ਉਹਨਾਂ ਨੇ ਕੋਈ ਕੰਮ। ਸਿੰਘ ਲੌਂਗੋਵਾਲ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਹਾਂ।
ਵੱਡੀ ਰੈਲੀ ਕਰ ਰਹੇ ਹੋਗੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੋ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦੀ ਦੇਣ ਹੈ ਪੰਜਾਬ ਨੂੰ, ਉਹਨਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਈ ਆਪਦਾ ਜੀਵਨ ਦਾ ਬਲੀਦਾਨ ਦਿੱਤਾ, ਜਿਹਨੂੰ ਅਸੀਂ ਯਾਦ ਕਰ ਰਹੇ ਹਾਂ, ਤੇ ਉਹਨਾਂ ਦਾ ਜੀਵਨ ਹਮੇਸ਼ਾ ਨਿਸ਼ਕਾਮ ਸੇਵਾ ਵਾਲਾ ਰਿਹਾ। ਉਹ ਕਦੇ ਪਾਰਟੀ ਦੀ ਪ੍ਰਧਾਨਗੀ ਲਈ, ਕਿਸੇ ਅਹੁਦੇ ਲਈ ਉਹਨਾਂ ਨੇ ਕਦੇ ਭੱਜ ਨੱਠ ਨਹੀਂ ਕੀਤੀ। ਹਮੇਸ਼ਾ ਸਿੱਖ ਸੰਗਤ ਉਹਨਾਂ ਨੂੰ ਬੁਲਾ ਕੇ ਜ਼ਬਰਦਸਤੀ ਜ਼ਿੰਮੇਵਾਰੀਆਂ ਦਿੱਤੀਆਂ ਰਹੀ। ਐਸੇ ਲੀਡਰਾਂ ਦੀ ਅੱਜ ਲੋੜ ਹੈ ਪੰਜਾਬ ਨੂੰ, ਜਿਹੜੇ ਨਿਸ਼ਕਾਮ ਹੋਣ। ਤੇ ਉਹਨਾਂ ਨੇ ਦੋ ਵਾਰ ਮੋਰਚਾ ਲੜਿਆ, ਜਿੱਤਿਆ, ਅਤੇ ਜਿੱਤਣ ਸਾਰ ਸਾਰੀ ਜਿਹੜੀ ਕਮਾਂਡ ਅਕਾਲੀ ਦਲ ਦੇ ਪ੍ਰਧਾਨ ਨੂੰ ਉਸ ਤੋਂ ਬਾਅਦ ਸੰਭਾਲਤੀ ਵੀ ਤੁਸੀਂ, ਮੈਂ ਆਪਦਾ ਕੰਮ ਕਰਦਾ, ਤੁਸੀਂ ਸਾਂਭੋ। ਸੋ ਐਸੀਆਂ ਸ਼ਖਸੀਅਤਾਂ ਸੀ। ਅੱਜ ਮੈਂ ਸਮਝਦਾ ਸੱਚੀ ਸੁੱਚੀ ਸ਼ਰਧਾਂਜਲੀ ਉਹਨਾਂ ਦੀ ਇਹੀ ਹੋਏਗੀ ਵੀ ਅਸੀਂ ਉਹਨਾਂ ਦੇ ਜਿਹੇ ਜਿਹਾ ਉਹ ਸਾਨੂੰ ਇੱਕ ਸੋਚ ਛੱਡ ਕੇ ਗਏ ਨੇ, ਜਿਹੇ ਜਿਹਾ ਉਹਨਾਂ ਦਾ ਕਿਰਦਾਰ ਸੀ, ਉਹ ਤੋਂ ਸਿੱਖ ਕੇ ਅਸੀਂ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਮੁੜ ਸੁਰਜੀਤ ਕਰੀਏ ਸਾਰੇ, ਇਹ ਸਾਡਾ ਯਤਨ ਹੋਊ।
ਕੀ ਵੱਡਾ ਐਲਾਨ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦਾ ਫੈਸਲਾ ਲੈਣ ਜਾ ਰਹੇ ਹੋ?
ਦੇਖੋ, ਫੈਸਲੇ ਨਹੀਂ, ਅੱਜ ਤਾਂ ਸਿਰਫ ਸ਼ਰਧਾਂਜਲੀ ਆ, ਅੱਜ ਮਤੇ ਵੀ ਲੈ ਕੇ ਆਵਾਂਗੇ ਤੇ ਮਤੇ ਪਾ ਕੇ ਉੱਥੇ ਸਾਰਾ ਜੋ ਵੀ ਸਾਡਾ ਏਜੰਡਾ ਉਹ ਮਤਿਆਂ ਦੇ ਰਾਹੀਂ ਜਿਹੜਾ ਅਸੀਂ ਪੇਸ਼ ਕਰਾਂਗੇ।
ਪਰ ਅੱਜ ਦੋ ਸਟੇਜਾਂ ਲੱਗੀਆਂ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਪਰ ਲੋਕ ਕਹਿ ਰਹੇ ਨੇ ਕਿ ਅਗਰ ਇਕੱਠੇ ਹੋਣ ਤਾਂ, ਇੱਕ ਮੰਚ ਤੇ ਹੋਣ ਤਾਂ ਅਕਾਲੀ ਦਲ ਨੂੰ ਫਾਇਦਾ ਹੋਏਗਾ।
ਦੇਖੋ, ਗੱਲ ਇਹ ਹੈ, ਸਾਡੀ ਲੜਾਈ ਅਕਾਲੀ ਦਲ ਨੂੰ ਬਚਾਉਣ ਦੀ ਹੈ, ਉਹਨਾਂ ਦੀ ਲੜਾਈ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਹੈ, ਇਹੀ ਫਰਕ ਹੈ। ਸਾਡਾ ਅਕਾਲੀ ਦਲ ਨਾਲ ਕੋਈ ਫਰਕ ਨਹੀਂ, ਅਸੀਂ ਅੱਜ ਵੀ ਅਕਾਲੀ ਹਾਂ। ਅਕਾਲੀ ਦਲ ਸੁਧਾਰ ਲਹਿਰ ਇਹੀ ਸੋਚ ਲੈ ਕੇ ਚੱਲੀ ਹੈ ਕਿ ਅਕਾਲੀ ਦਲ ਨੂੰ ਬਚਾਉਣਾ ਹੈ। ਅੱਜ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ, ਪਰ ਜੇ ਉਹ ਨਹੀਂ ਮੰਨਦੇ ਤਾਂ ਹੁਣ ਸਾਡੇ ਵੱਸ ਦੀ ਗੱਲ ਤਾਂ ਹੈ।
ਤੋਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਹਰ ਸਾਲ ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਉਂਦੇ ਹਾਂ, ਪਰ ਇਸ ਵਾਰ ਜਿਹੜਾ ਇਹ ਬਰਸੀ ਸਮਾਗਮ ਆ, ਇਹ ਇੱਕ ਬੜਾ ਚੈਲੰਜ ਮਈ ਆ। ਔਰ ਇਸ ਵਾਰ ਦਾ ਜਿਹੜਾ ਬਰਸੀ ਸਮਾਗਮ ਆ, ਇਹ ਇਸ ਵਿਚਾਰਧਾਰਾ, ਉਹ ਸੋਚ ਨੂੰ ਜਿਹਨੂੰ ਖੋਰਾ ਲੱਗ ਗਿਆ, ਜਿਹੜੀ ਕਮਜ਼ੋਰ ਹੋ ਗਈ। ਕਿਸੇ ਟਾਈਮ ਸੰਤ ਲੌਂਗੋਵਾਲ ਦੇ ਟਾਈਮ ਜਿਹੜਾ ਅਕਾਲੀ ਦਲ ਦਾ ਰੋਹਬ ਸੀ, ਭੈ ਸੀ, ਦਬਦਬਾ ਸੀ, ਉਹ ਖਤਮ ਹੋ ਗਿਆ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਧਨ ਕੁਬੇਰਾਂ ਦੇ ਹੱਥ ਚਲੀ ਗਈ ਔਰ ਚੁਗਲਖੋਰ, ਰੇਤ ਮਾਫੀਆ, ਸ਼ਰਾਬ ਮਾਫੀਆ ਦੇ ਹੱਥਾਂ 'ਚ ਚਲੀ ਗਈ।
ਅੱਜ ਇਸੇ ਕਰਕੇ ਅਕਾਲੀ ਦਲ ਦਾ ਭੈ ਖਤਮ ਹੋ ਗਿਆ। ਅੱਜ ਇਸ ਬਰਸੀ ਦੇ ਸਮਾਗਮਾਂ ਤੇ ਅਸੀਂ ਵਿਸ਼ੇਸ਼ ਤੌਰ ਤੇ ਲੋਕਾਂ ਨੂੰ ਅਪੀਲ ਕਰਨ ਆਏ ਹਾਂ, ਪੰਜਾਬ ਵਾਸੀਆਂ ਨੂੰ, ਪੰਥ ਹਿਤੈਸ਼ੀਆਂ ਨੂੰ, ਕਿ ਜਿਸ ਤਰ੍ਹਾਂ ਦਾ ਲੋਕ ਅਕਾਲੀ ਦਲ ਤੇ ਆਸ ਕਰਦੇ ਨੇ, ਤਵੱਕੋ ਕਰਦੇ ਨੇ ਕਿ ਅਕਾਲੀ ਦਲ ਦਾ ਲੀਡਰ ਕਿਹੋ ਜਿਹਾ ਹੋਵੇ, ਉਹਦੀ ਸੋਚ ਕਿਹੋ ਜਿਹੀ ਹੋਵੇ, ਉਹਦੀ ਸ਼ਕਲ ਸੂਰਤ ਵਿਵਹਾਰ ਕਿਹੋ ਜਿਹਾ ਹੋਵੇ, ਉਸ ਤਰ੍ਹਾਂ ਦੀ ਔਰ ਇੱਕ ਕੁਰਬਾਨੀ ਵਾਲਾ ਔਰ ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਤਸ਼ੱਦਦ ਡਟ ਕੇ ਆਪਣੇ ਪਿੰਡੇ ਤੇ ਹੰਢਾਉਣ ਵਾਲਾ ਆਗੂ ਹੀ ਅੱਜ ਦੇ ਸਮੇਂ ਅਕਾਲੀ ਦਲ ਨੂੰ ਲੋੜ ਆ। ਸੋ ਇਸ ਕਰਕੇ ਅੱਜ ਅਸੀਂ ਸਮੂਹ ਦੇ ਪੰਜਾਬ ਵਾਸੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਅਪੀਲ ਕਰਨ ਆਏ ਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ, ਅਕਾਲੀ ਦਲ ਵਿੱਚ ਆਈਆਂ ਕਮਜ਼ੋਰੀਆਂ ਤੇ ਕਮੀਆਂ ਨੂੰ ਦੂਰ ਕਰਕੇ ਪੁਰਾਤਨ ਲੀਹਾਂ ਤੇ ਅਕਾਲੀ ਦਲ ਨੂੰ ਲਿਆਉਣ ਦਾ, ਉਹਦੇ ਲਈ ਸਾਡਾ ਸਾਥ ਦੇਣ।
ਵਾਹਿਗੁਰੂ ਜੀ ਕੀ ਫਤਿਹ।
ਲੋਕ ਆ ਰਹੇ ਨੇ, ਭਾਵੇਂ ਇੱਧਰ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਅਗਰ ਤਾਂ ਅਕਾਲੀ ਦਲ ਨੂੰ ਫਾਇਦਾ
ਅੱਜ ਆਪਾਂ ਸਾਰੇ ਉਸ ਮਹਾਨ ਸ਼ਖਸੀਅਤ
ਅੱਜ ਤਾਂ ਤੁਸੀਂ ਉਹ ਦੇਖ ਸਕਦੇ ਹੋ ਵੀ ਅੱਜ ਆਪ ਮੁਹਾਰੇ ਇਕੱਠ ਆ, ਇੱਕ ਪਾਸੇ ਕੁਰਬਾਨੀ ਵਾਲਿਆਂ ਦਾ, ਜੇਲ੍ਹਾਂ ਵਾਲਿਆਂ ਦਾ, ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਸਹਿਣ ਵਾਲਿਆਂ ਦਾ। ਆਹ ਜਿੰਨੇ ਬੈਠੇ ਆ, ਇੱਕ ਬੰਦਾ ਦੱਸ ਦਿਓ ਜਿਹਨੇ ਜੇਲ੍ਹ ਨਹੀਂ ਕੱਟੀ, ਇੱਕ ਬੰਦਾ ਦੱਸ ਦਿਓ ਜਿਹਨੇ ਸਮੇਂ ਦੀਆਂ ਸਰਕਾਰਾਂ ਦਾ ਤਸ਼ੱਦਦ ਨਹੀਂ ਸਹਿਆ। ਉਧਰ ਮੈਨੂੰ ਇੱਕ ਬੰਦਾ ਦੱਸ ਦਿਓ ਜਿਹਨੇ ਮਤਲਬ ਕਿਤੇ ਥਾਣੇ 'ਚ 5 ਮਿੰਟ ਵੀ ਲਾਏ ਹੋਣ। ਇਹ ਤਾਂ ਕੁਦਰਤ ਨੇ, ਪ੍ਰਮਾਤਮਾ ਨੇ ਡਿਮਾਰਕੇਸ਼ਨ ਕਰਾਤੀ, ਨਿਖੇੜਾ ਕਰਤਾ।